ਜਦੋਂ ਅਸੀਂ ਬੋਲੇ ਨਾ ਵੀ ਹਾਂ ਉਹਨਾਂ ਦਾ ਉੱਥੇ ਜਾਣਾ ਗਲਤ ਆ ਤੇ ਉਹਦੀਆਂ ਜਿਹੜੀਆਂ ਹੁੰਦੇ ਨੇ ਉਹਨਾਂ ਦੇ ਫਾਲੋਅਰ ਜਾਂ ਭੇਡਾਂ ਹੀ ਕਹਿ ਸਕਦੇ ਆਪਾਂ ਉਹਨਾਂ ਦਾ ਇਹ ਬੜਾ ਵੱਡਾ ਤਰਾਜ ਆ ਕਿ ਤੁਸੀਂ ਕਿਹਾ ਵਾ ਵੀ ਉਹ ਨਿਸ਼ਾਤ ਸ਼ਰਮਾ ਉਹ ਨਿਸ਼ਾਤ ਸ਼ਰਮਾ ਨਹੀਂਗਾ ਤੇ ਉਦਾਹਰਨ ਦੇ ਰਹੇ ਨੇ 10 ਲੱਖ ਦਾ ਤਾਂ ਮੈਂ ਪੜ ਰਿਆ ਸੀ ਪੋਸਟ ਕਿਸੇ ਦੀ ਕਿ 10 ਲੱਖ ਦਾ ਟਕਸਾਲ ਨੇ ਨਾਮ ਰੱਖਿਆ ਜਿਹੜਾ ਇਹ ਸਿੱਧ ਕਰਦੇ ਵੀਰੋ ਜਦੋਂ ਥਾਵਾ-ਥਾਵਾ ਤੇ ਬੇਦਬੀਆਂ ਹੋ ਰਹੀਆਂ ਸੀ ਇਹੋ ਹੀ ਟਕਸਾਲ ਦਮ-ਦਮ ਟਕਸਾਲ ਕੁਝ ਵੀਰਾਂ ਦਾ ਰਾਜ ਆ ਕਿ ਇਹਦੇ ਚ ਟਕਸਾਲ ਟਾਰਗੇਟ ਨਹੀਂ ਹੋਣੀ ਚਾਹੀਦੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਟਕਸਾਲ ਦੇ ਵਿਦਿਆਰਥੀ ਆ ਟਕਸਾਲ ਦਾ ਲੋਨ ਕਰਦਾ ਟਕਸਾਲ ਟਾਰਗੇਟ ਨਹੀਂ ਹੁੰਦੀ ਟਕਸਾਲ ਦਾ ਗਰਾਫ ਜਿੱਥੇ ਲਾ ਜਾ ਕੇ ਇਸ ਬੰਦੇ ਨੇ ਖੜਾ ਕਰ ਦਿੱਤਾ ਨਾ ਸਾਨੂੰ ਉਹ ਹੀ ਦੁੱਖ ਹੋ ਰਿਹਾ ਕਿ ਟਕਸਾਲ ਦਾ ਬਣਾ ਕੀ ਦਿੱਤਾ ਇਹਨੇ ਕਿਨੇ ਗਰਵੀ ਰੱਖ ਦਿੱਤੀ ਜਮੀਰ ਆਪਣੀ ਤੇ ਭਾਜਪਾ ਦੀ ਪਹਿਲੋਂ ਸਪੋਰਟ ਕਰਕੇ ਤੇ ਹੁਣ ਸਰੇ ਆਮ ਉਥੇ ਜਾ ਕੇ ਨੰਗੇ ਧੜ ਉਹਨਾਂ ਦੇ ਨਾਲ ਨਾ ਕੇ ਮੂੰਹ ਚ ਲਾਇਆ ਸਾਡੇ ਕੌਣ ਦਾ ਅਸੀਂ ਟਕਸਾਲ ਦੇ ਦਰਦ ਨੂੰ ਲੈ ਕੇ ਮਤਾਂ ਸੋਚੋ ਕਿ ਅਸੀਂ ਟਕਸਾਲ ਵਿਰੋਧੀ ਆਂ ਪਰ ਇਹਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਆਪਾਂ ਜਾਣਦੇ ਆਂ ਕਿ ਕੁੰਭ ਦਾ ਮੇਲਾ ਚੱਲ ਰਿਹਾ ਤੇ ਕੁੰਭ ਦੇ ਮੇਲੇ ਚ ਇਹਦੀ ਦੋ ਚੀਜ਼ਾਂ ਬੜੀਆਂ ਮਸ਼ਹੂਰ ਰਹੀਆਂ ਨੇ ਪਹਿਲੋਂ ਤਾਂ ਉਹ ਬੀਬੀ ਜਿਹੜੀ ਗਈ ਉਥੇ ਮੋਨਾਲੀਜ਼ਾ ਉਹਦੀਆਂ ਅੱਖਾਂ ਤੇ ਉਸ ਤੋਂ ਬਾਅਦ ਹੁਣ ਜਿਹੜੇ ਗਏ ਨੇ ਆ ਬਾਬਾ ਹਰਨਾਮਨ ਦਾਸ ਈ ਤੁਮਾ ਉੱਥੇ ਗਏ ਨੇ ਕੰਪ ਮੇਲੇ ਨਾਉਣ ਤੇ ਉਹਨਾਂ ਦੀ ਪੂਰੀ ਚਰਚਾ ਤੇ ਜਦੋਂ ਅਸੀਂ ਬੋਲੇ ਨਾ ਵੀ ਹਾਂ ਉਹਨਾਂ ਦਾ ਉੱਥੇ ਜਾਣਾ ਗਲਤ ਆ ਤੇ ਉਹਦੀਆਂ ਜਿਹੜੀਆਂ ਹੁੰਦੇ ਨੇ ਉਹਨਾਂ ਦੇ ਫਾਲੋਅਰ ਜਾਂ ਭੇਡਾਂ ਹੀ ਕਹਿ ਸਕਦੇ ਆਪਾਂ ਉਹਨਾਂ ਦਾ ਇਹ ਬੜਾ ਵੱਡਾ ਤਰਾਜ ਆ ਕਿ ਤੁਸੀਂ ਕਿਹਾ ਵਾ ਵੀ ਉਹ ਨਿਸ਼ਾਤ ਸ਼ਰਮਾ ਉਹ ਨਿਸ਼ਾਤ ਸ਼ਰਮਾ ਨੀਗਾ ਤੇ ਉਦਾਹਰਨਾਂ ਦੇ ਰਹੇ ਨੇ 10 ਲੱਖ ਦਾ ਤਾਂ ਮੈਂ ਪੜ ਰਿਆ ਸੀ ਪੋਸਟ ਕਿਸੇ ਦੀ ਕਿ 10 ਲੱਖ ਦਾ ਟਕਸਾਲ ਨੇ ਨਾਮ ਰੱਖਿਆ ਜਿਹੜਾ ਇਹ ਸਿੱਧ ਕਰ ਦੇ ਵੀਰੋ ਜਦੋਂ ਥਾਵਾ-ਥਾਵਾ ਤੇ ਬੇਦਬੀਆਂ ਹੋ ਰਹੀਆਂ ਸੀ ਇਹੋ ਹੀ ਟਕਸਾਲ ਦਮ-ਦਮ ਟਕਸਾਲ ਕੁਝ ਵੀਰਾਂ ਦਾ ਰਾਜ ਆ ਕਿ ਇਹਦੇ ਚ ਟਕਸਾਲ ਟਾਰਗੇਟ ਨਹੀਂ ਹੋਣੀ ਚਾਹੀਦੀ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਅਸੀਂ ਟਕਸਾਲ ਦੇ ਵਿਦਿਆਰਥੀ ਆ ਟਕਸਾਲ ਦਾ ਲੋਨ ਕਰਦਾ ਟਕਸਾਲ ਟਾਰਗੇਟ ਨਹੀਂ ਹੁੰਦੀ ਟਕਸਾਲ ਦਾ ਗਰਾਫ ਜਿੱਥੇ ਲਾ ਜਾ ਕੇ ਇਸ ਬੰਦੇ ਨੇ ਖੜਾ ਕਰ ਦਿੱਤਾ ਨਾ ਸਾਨੂੰ ਉਹ ਹੀ ਦੁੱਖ ਹੋ ਰਿਹਾ ਕਿ ਟਕਸਾਲ ਦਾ ਬਣਾ ਕੇ ਦਿੱਤਾ ਇਹਨੇ ਕਿਨੇ ਗਿਰਵੀ ਰੱਖ ਦਿੱਤੀ ਜ਼ਮੀਰ ਆਪਣੀ ਤੇ ਭਾਜਪਾ ਦੀ ਪਹਿਲਾਂ ਸਪੋਰਟ ਕਰਕੇ ਤੇ ਹੁਣ ਸਰੇ ਆਮ ਉਥੇ ਜਾ ਕੇ ਨੰਗੇ ਧੜ ਉਹਨਾਂ ਦੇ ਨਾਲ ਨਾ ਕੇ ਮੂੰਹ ਚ ਲਾਇਆ ਸਾਡੇ ਕੌਣ ਦਾ ਅਸੀਂ ਟਕਸਾਲ ਦੇ ਦਰਦ ਨੂੰ ਲੈ ਕੇ ਮਤਾਂ ਸੋਚੋ ਕਿ ਅਸੀਂ ਟਕਸਾਲ ਵਿਰੋਧੀ ਆ ਜਿਹੜੇ ਵੀ ਕੋਈ ਬੋਲਦੇ ਨੇ ਗੁਰਮੁਖ ਪਿਆਰੇ ਜਾਂ ਉਹਨਾਂ ਟਕਸਾਲ ਨਹੀਂ ਚਿੰਤਾ ਹੀ ਇਸੇ ਗੱਲ ਦੀ ਹੈ ਕਿ ਬੰਦਾ ਕਿੱਥੋਂ ਕਿੱਥੇ ਲਾਇਆ ਸੋ ਮੈਂ ਬੇਨਤੀ ਕਰ ਰਿਹਾ ਸੀ ਜਿਹੜੀ ਉਥੇ ਆਵਾ ਕਿ 10 ਲੱਖ ਦਾ ਨਾਮ ਕਦੇ ਇਹ ਚੇਲੇ ਦੱਸਣਗੇ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਥਾਵਾਂ ਥਾਵਾਂ ਤੇ ਬੇਦਬੀਆਂ ਹੋਈਆਂ ਸੀ ਤੇ ਟਕਸਾਲ ਨੇ ਕਿਤੇ ਲੱਖ ਦਾ 2 ਲੱਖ ਦਾ 4 ਲੱਖ ਦਾ ਨਾਮ ਜਾਂ ਸੂਰੀ ਵਰਗੇ ਜਦੋਂ ਬਕਵਾਸ ਕਰਦੇ ਸੀ ਉਹ ਗੁਰਸਿਮਰਨ ਮੰਡ ਵਰਗੇ ਸੰਤਾਂ ਦੇ ਬਾਰੇ ਬੋਲਦੇ ਨੇ ਸੰਤਾਂ ਦੇ ਪੁੱਤਲੇ ਸ਼ਿਵਸੈਨ ਵਾਲੇ ਫੂਕਦੇ ਨੇ ਕਦੇ ਟਕਸਾਲ ਨੇ ਰੱਖਿਆ ਨਾਮ ਵੀ ਹਾਂ ਵੀ ਜਿਹੜਾ ਕਰੇਗਾ ਸੋਧਾ ਲਾਵਾਂਗੇ ਉਹਦਾ ਤੁਹਾਡਾ ਬਾਬਾ ਬਾਬੇ ਦੇ ਖਿਲਾਫ ਪਹਿਲਾਂ ਢੱਡਰੀਆਂ ਵਾਲਾ ਬੋਲਿਆ ਤੇ ਤੁਸੀਂ ਭਪਿੰਦਰ ਸਿੰਘ ਮਾਰਤਾ ਹੁਣ ਬੋਲਿਆ ਤੇ ਤੁਸੀਂ ਲਖਵਿੰਦਰ ਸਿੰਘ ਤੇ ਅਟੈਕ ਕਰਤਾ ਹਨ ਤੇ ਮੇਰੇ ਤੇ ਵੀ ਹੋਵੇਗਾ ਜਾਂ ਮੇਰੇ ਪਰਿਵਾਰ ਤੇ ਹੋਵੇਗਾ ਮੈਨੂੰ ਕੋਈ ਪ੍ਰਵਾਹ ਨਹੀਂ ਗਈ ਕੋਈ ਚੱਕਰ ਨਹੀਂਗਾ ਪਰ ਜਦੋਂ ਗੱਲ ਸਿਧਾਂਤ ਦੀ ਆਉਂਦੀ ਏ ਸਿੱਖੀ ਦੀ ਆਉਂਦੀ ਏ ਉਦੋਂ ਤੁਹਾਡੇ ਮੂੰਹ ਚ ਕੁੰਗਣੀਆਂ ਪੈ ਜਾਂਦੀਆਂ ਤੁਹਾਡੇ ਬਾਬਾ ਜੀ ਦੇ ਵੀ ਤੇ ਜਦੋਂ ਤੁਹਾਡੇ ਬਾਬੇ ਦਾ ਕੋਈ ਨਾਮ ਲੈਂਦਾ ਵਾ ਹੁੰਦਾ ਅਸਲ ਜੋ ਹਕੀਕਤ ਹੈ ਦੁਨੀਆ ਦੇ ਸਾਹਮਣੇ ਅਸੀਂ ਬੋਲਦੇ ਆਂ ਤੇ ਫਿਰ ਤੁਹਾਨੂੰ ਸਾਡੇ ਤੇ ਗੁੱਸਾ ਆਉਂਦਾ ਫਿਰ ਤੁਸੀਂ ਸਾਡ ਨੂੰ ਤੁਨਕੀਆਂ ਦਿੰਦੇ ਜੇ ਸਾਰੇ ਇਕੱਠੇ ਹੋ ਕੇ ਤੇ ਮੈਂ ਬੇਨਤੀ ਕਰਾਂ ਕਿ ਇਹ ਜਿਹੜੇ ਇਨਾਮ ਨੇ ਨਾ ਕਿਸੇ ਪੰਥ ਦੇ ਭਲੇ ਵਾਸਤੇ ਰੱਖ ਦੇ ਤੇ ਦੂਜਾ ਜਿਹੜਾ ਸਭ ਤੋਂ ਤੁਸੀਂ ਕਮੀਨਗੀ ਕਰ ਰਹੇ ਹੋ ਨਾ ਉਹ ਕਰ ਰਹੇ ਹੋ ਹੁਣ ਵੀ ਉਦਾਹਰਨਾ ਦੇ ਕੇ ਜਬ ਇਹ ਜਾਤ ਤਰਵੇਣੀ ਭੈ ਪੁੰਨ ਦਣ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਆਂ ਜਾਂ ਵੱਡੇ ਮਹਾਂਪੁਰਸ਼ਾਂ ਦਾ ਨਾਮ ਲੈ ਰਹੇ ਹੋ ਗੁਰੂ ਨਾਨਕ ਸਾਹਿਬ ਵੀ ਕੁਰਕ ਖੇਤਰ ਗਏ ਸੀ ਗੰਗਾ ਗਏ ਸੀ ਪਰ ਮਕਸਦ ਕੀ ਸੀ ਉਹਨਾਂ ਦਾ ਉੱਥੇ ਜਾਣ ਦਾ ਲੋਕਾਂ ਭੁੱਲੇ ਭਟਕਿਆਂ ਨੂੰ ਸਿੱਧੇ ਰਾਹ ਪਾਉਣਾ ਜੇ ਸੰਤ ਬਾਬਾ ਸੁੰਦਰ ਸਿੰਘ ਜੀ ਜਾਂ ਤੁਹਾਡੇ ਕਹਿਣ ਮੁਤਾਬਕ ਕੋਈ ਫੋਟੋ ਅਜ ਤਿਕਰ ਕੋਈ ਇਤਿਹਾਸ ਵਿੱਚ ਹੈ ਨਹੀਂ ਕਿ ਤੁਹਾਡੇ ਕਹਿਣ ਮੁਤਾਬਕ ਮੰਨ ਵੀ ਲਈਏ ਸੰਤ ਬਾਬਾ ਸੁੰਦਰ ਸਿੰਘ ਜਾਂ ਗੁਰਬਚਨ ਸਿੰਘ ਗਏ ਸੀ ਤਾਂ ਉਹ ਉੱਥੇ ਵਿਚਾਰ ਚਰਚਾ ਕਰਨ ਦੇ ਵਾਸਤੇ ਗਿਆਨ ਦਾ ਉਪਦੇਸ਼ ਦੇਣ ਵਾਸਤੇ ਜਾਂਦੇ ਸੀ ਨਾ ਕਿੱਤੋਂ ਬਿਨਿਆ ਲਾਉਣ ਦੇ ਵਾਸਤੇ ਤੁਹਾਡੇ ਬਾਬੇ ਤਰਾ ਤੁਹਾਡਾ ਬਾਬਾ ਤਾਂ ਗਿਆ ਹੀ ਸਪੈਸ਼ਲ ਉੱਥੇ ਟੁਬੀ ਲਾਉਣ ਦੇ ਵਾਸਤੇ ਉਹਨਾਂ ਲੋਕਾਂ ਦੇ ਨਾਲ ਉਹਨਾਂ ਦਾ ਤੀਰਥਿਆ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਕੁੰਬਿਆ ਉਹਨਾਂ ਨੂੰ ਮੁਬਾਰਕ ਪਰ ਸਿੱਖੀ ਦਾ ਕੀ ਸਿਧਾਂਤ ਹੈ ਉਹਨਾਂ ਦੇ ਨਾਲ ਦਰਬਾਰ ਸਾਹਿਬ ਦੀਆਂ ਫੋਟੋਆਂ ਤਾਂ ਤੁਸੀਂ ਵੇਖੀਆਂ ਨੇ ਪ੍ਰਸ਼ਾਦ ਵੀ ਪਰਨੇ ਨਾਲ ਬਾਬਾ ਜੀ ਲੈ ਆਂਦੇ ਨੇ ਤੇ ਉਹ ਜਿੱਥੋਂ ਦੀਆਂ ਪੋਟੀ ਵਾਲੀਆਂ ਹੁਣ ਵੀਡੀਓ ਆ ਰਹੀਆਂ ਨੇ ਥਾਵਾਂ ਦੇ ਕਿ ਗੰਗਾ ਦੇ ਵਿੱਚ ਕਿੰਨਾ ਗੰਧਿਆ ਉੱਥੇ ਜਾ ਕੇ ਤਾਂ ਸੁਮੇਤ ਗਾਤਰੇ ਉਹ ਜਿਹੜਾ ਨਾਲ ਸਤਨਾਮ ਆ ਖੱਟੀ ਪੱਗ ਬੱਧੀ ਇਹ ਗਾਤਰਾ ਪਾਇਆ ਤੇ ਉੱਥੇ ਜਾ ਕੇ ਉਸ ਗੰਦੇ ਪਾਣੀ ਦੇ ਵਿੱਚ ਟੁਬੀਆਂ ਲ ਇਹੀ ਬੇਨਤੀ ਹੈ ਕਿ ਤੁਸੀਂ ਜਮ ਜਮ ਇਹ ਨਾ ਸੋਚੋ ਕਿ ਅਸੀਂ ਵਿਰੋਧ ਕਰਦੇ ਹਾਂ ਵਿਰੋਧ ਨਹੀਂ ਕਰਦੇ ਸਾਨੂੰ ਦੋਖੇ ਇਸੇ ਕਰਦਾ ਹੈ ਕਿ ਜਿਹੜਾ ਕੁਸ਼ ਜੋ ਟਕਸਾਲ ਜੋਧਿਆਂ ਦੀ ਖਾਨ ਸੀ ਨਾ ਜੋ ਟਕਸਾਲ ਦਮਦਮ ਦੀ ਜੋਧਿਆਂ ਦੀ ਖਾਨ ਹੈ ਉਹ ਟਕਸਾਲ ਦਾ ਨਾਂ ਬੱਦੂ ਕਰਕੇ ਕਿੱਥੋਂ ਕਿੱਥੇ ਲੈ ਜਾਂਦਾ ਇਹ ਬਾਬਾ ਜੀ ਨੇ ਕੀਤਾ ਅਸੀਂ ਉਹ ਉਸ ਨਾਮ ਦੀ ਇੱਜ਼ਤ ਕਰਦੇ ਹਾਂ ਰਿਸਪੈਕਟ ਕਰਦੇ ਹਾਂ ਦਮਦਮ ਦੀ ਟਕਸਾਲ ਦੀ ਇਸੇ ਹੀ ਕਰਕੇ ਬੇਨਤੀਆਂ ਸੰਗਤ ਨੂੰ ਕਰਦੇ ਹਾਂ ਕਿ ਸੰਗਤ ਜੀ ਹੁਣ ਵੀ ਨਾ ਨਾ ਬੋਲੇ ਤੇ ਕਦੋਂ ਬੋਲਾਂਗੇ ਅਸੀਂ ਸਾਰੇ ਵੈਸੇ ਤਾਂ ਹੁਣ ਦੁਨੀਆ ਜਾਬਰਤ ਹੋ ਚੁੱਕੀ ਹੈ ਸਾਰਿਆਂ ਨੂੰ ਪਤਾ ਲੱਗ ਗਿਆ ਨੰਗਾ ਚਟਾ ਬਾਹਰ ਆ ਹੀ ਗਿਆ ਕਿ ਉਹ ਵਾਕਿਆਰ ਐਸਐਸ ਦਾ ਇੱਕ ਸੰਦ ਐ ਫਿੱਟ ਕੀਤਾ ਹੋਇਆ ਮੈਂ ਅੱਗੇ ਵੀ ਕਿਹਾ ਸੀ ਨਾ ਜਦੋਂ ਤੇ ਉਦੋਂ ਬੜੇ ਤੜਫੇ ਸੀ ਕਿ ਕਿਉਂ ਸਾਡੇ ਬਾਬੇ ਨੂੰ ਕਿਹਾ ਪਰ ਕੁਝ ਲੋਕਾਂ ਨੂੰ ਉਦੋਂ ਸ਼ੱਕ ਰਹਿ ਗਏ ਸੀ ਪਰ ਹੁਣ ਤਾਂ ਭਾਈ ਉਹ ਸਾਰੇ ਸ਼ੱਕ ਤੁਹਾਡੇ ਨਿਕਲ ਗਏ ਨੇ ਮੈਂ ਸੰਸਥਾਵਾਂ ਨੂੰ ਬੇਨਤੀ ਕਰਦਾ ਜਾਂ ਜਿਹੜੀਆਂ ਵੀ ਜਥੇਬੰਦੀਆਂ ਨੇ ਕਿ ਜੇ ਹੁਣ ਤੁਸੀਂ ਨਾ ਨਾ ਬੋਲੇ ਇਸ ਕੰਮ ਦੇ ਉੱਪਰ ਹੈ ਤਾਂ ਤੁਸੀਂ ਚਲੋ ਸਾਰੇ ਭਾਈ ਭਤੀਜਾਵਾਦੀਆ ਤੁਹਾਡਾ ਪਰ ਤੁਹਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਕਿ ਇਹ ਬਹੁਤ ਗਲਤ ਹੋ ਰਿਹਾ ਤੇ ਉਪਰਾਲੇ ਕੀਤੇ ਜਾਣ ਕਿ ਐਸੇ ਇੱਕ ਬਹਿਰੂਪੀਏ ਤੋਂ ਇੱਕ ਪਖੰਡੀ ਤੋਂ ਇਹ ਜਿਹੜੀ ਟਕਸਾਲ ਹੈ ਉਹ ਆਜ਼ਾਦ ਕਰਵਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ